ਸਟੇਸ਼ਨ ਵਾਲੀ ਪਲੇਠੀ ਤੇ ਪਹੁੰਚੇ ਹੋਏ ਆ। ਕਿਹੜੇ ਵੇਸ ਤੇ ਮੁੱਦਾ ਜੀ ਆਪਣਾ?
ਜਨਾਬ ਜੀ, ਅਸੀਂ ਪੈਂਤੀ ਚਾਲੀ ਸਾਲ ਤੋਂ ਫੂਡ ਏਜੰਸੀਆਂ ਵਿੱਚ ਕੰਮ ਕਰ ਰਹੇ ਹਾਂ ਲਿਆ ਟੈਂਡਰ ਦੇ ਠੇਕੇਦਾਰ ਦੇ ਅੰਡਰ।
ਠੀਕ ਹੈ।
ਸਾਡੀ ਉਦੋਂ ਤੋਂ ਲੈ ਕੇ ਮੰਗ ਆਈ, ਸਾਨੂੰ ਠੇਕੇਦਾਰ ਪਾਸੇ ਕਰਕੇ ਲੇਬਰ ਨੂੰ ਸਿੱਧਾ ਭੁਗਤਾਨ ਦਿੱਤਾ ਜਾਵੇ, ਕਿਉਂਕਿ ਠੇਕੇਦਾਰ ਰਾਹੀਂ ਸਾਡੀ ਬਹੁਤ ਲੁੱਟ ਖਸੁੱਟ ਹੁੰਦੀ ਹੈ ਜੀ। ਸਾਡੇ ਪੱਲੇ ਕੁਛ ਨਹੀਂ ਪਾਉਂਦੇ ਇਹ, ਸਾਡੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਨਹੀਂ ਹੁੰਦਾ। ਤੇ ਜੋ ਨਵੀਂ ਜੋ ਵੀ ਸਰਕਾਰ ਆਈ ਹੈ, ਸਾਡੀ ਉਹਨਾਂ ਅੱਗੇ ਇਹੀ ਅਪੀਲ ਸੀ, ਪਰ ਕਿਸੇ ਵੀ ਸਰਕਾਰ ਨੇ ਸਾਡਾ ਇਹ ਜਿਹੜਾ ਠੇਕੇਦਾਰ ਦਾ ਜੂਲਾ ਸਾਡੇ ਗਲ ਚੋਂ ਨਹੀਂ ਲਾਹਿਆ। ਤੇ ਇਹ ਝਾੜੂ ਵਾਲੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਸਾਡੀ ਸਰਕਾਰ ਬਣਨ ਤੇ ਅਸੀਂ ਪਹਿਲ ਦੇ ਆਧਾਰ ਤੇ ਤੁਹਾਡਾ ਠੇਕੇਦਾਰੀ ਸਿਸਟਮ ਖਤਮ ਕਰਕੇ ਤੁਹਾਡੇ ਮਜ਼ਦੂਰਾਂ ਨੂੰ ਸਿੱਧਾ ਭੁਗਤਾਨ ਕੀਤਾ ਜਾਵੇਗਾ ਜੋ ਕੰਮ ਦਾ।
ਪੰਜਾਹ ਪਰਸੈਂਟ ਦੇ ਮੁਤਾਬਕ
ਤੇ ਫੂਡ ਮਿਨਿਸਟਰ ਲਾਲਚੰਦ ਕਟਾਰੂਚੱਕ ਨੇ ਨਾਲ ਬਹੁਤ ਮੀਟਿੰਗਾਂ ਹੋਈਆਂ ਤੇ ਵਾਅਦਾ ਕਰਕੇ ਪੂਰਾ ਸਾਨੂੰ ਵਿਸ਼ਵਾਸ ਦਵਾ ਕੇ ਤੇ ਮੁੱਕਰ ਗਏ ਜੀ। ਇਸ ਕਰਕੇ ਜੋ ਇਹਨਾਂ ਨੇ ਪਾਲਿਸੀ ਕੱਢੀ ਆ, ਉਹਦੇ ਮੁਤਾਬਕ ਸਾਡੇ ਰੇਟ ਨਹੀਂ ਬਣਦੇ, ਇਸ ਨੂੰ ਦਾ ਅਸੀਂ ਬਾਈਕਾਟ ਕਰਦੇ ਹਾਂ ਜੀ।
ਪੰਜਾਹ ਪਰਸੈਂਟ ਦੇਣ ਦਾ ਪੱਕਾ ਵਾਅਦਾ ਕੀਤਾ ਸੀ, ਉਹ ਮੁੱਕਰ ਗਏ ਉਸ ਟਾਈਮ।
ਕਦੋਂ ਮੁੱਕਰੇ ਸਾਰਾ ਆਹ?
ਆਹ ਕੋਈ ਤਰੀਕਾਂ ਦਿੱਤੀਆਂ ਪਹਿਲਾਂ।
ਸੱਤ ਮਹੀਨੇ ਤੋਂ ਹੋ ਗਏ।
ਹਾਂ, ਸੱਤ ਮਹੀਨੇ ਨੂੰ ਧਰਨਾ ਲਾਇਆ ਸੰਗਰੂਰ ਮੰਤਰੀ ਦੀ ਕੋਠੀ ਦੇ ਪ- ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ। ਤੇ ਹੁਣ ਪਹਿਲਾਂ ਤਰੀਕਾਂ ਦੇ ਕੇ ਵੀਹ ਦੇਤੀ, ਚੌਵੀ ਦੇਤੀ, ਫਿਰ ਉਨੱਤੀ ਦੇਤੀ।
ਤੁਹਾਡਾ ਕੰਮ ਹੋ ਗਿਆ।
ਤੇ ਹੁਣ ਪੱਚੀ ਪਰਸੈਂਟ ਡਾਊਨ ਕਰਕੇ ਪਾਲਿਸੀ ਨੂੰ ਬਣਾ ਪਾਲਿਸੀ ਬਣਾਤੀ। ਉਹ ਪਾਲਿਸੀ ਦਾ ਸਾਰਿਆਂ ਨੇ ਪੰਜਾਬ ਭਰ ਨੇ ਵਿਰੋਧ ਕੀਤਾ ਤੇ ਪਾਲਿਸੀਆਂ ਸਾੜੀਆਂ ਗਈਆਂ। ਹੁਣ ਪੰਜਾਹ ਪਰਸੈਂਟ ਦਾ ਵਾਅਦਾ ਕੀਤਾ ਸੀ, ਉਹ ਕਹਿੰਦੇ ਪੰਜਾਹ ਪਰਸੈਂਟ ਦੀ ਹਾਂ ਕਰਕੇ ਸਰਕਾਰ ਮੁੱਕਰ
ਸਰਕਾਰ ਮੰਨੀ ਜਾਂਦੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੂਡ ਮਿਨਿਸਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੂਡ ਮਿਨਿਸਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਮੁ-
ਜਿੰਦਾਬਾਦ, ਜਿੰਦਾਬਾਦ।